ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani Katha Chamatkar channel subscribe ਕਰ ਲਿਓ ਜੀ। ਆਪਾਂ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਭਗਵੰਤ ਮਾਨ ਨੇ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਕਿਹੜੀਆਂ ਗੁਪਤ ਤਿੰਨ ਚੀਜ਼ਾਂ ਭੇਜੀਆਂ ਨੇ, ਜਿਸ ਨੂੰ ਵੇਖ ਕੇ ਸੈਂਟਰ ਦੀ ਰਾਤਾਂ ਦੀ ਨੀਂਦ ਉੱਡ ਗਈ ਆ। ਸੋ ਆਪਾਂ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁੰਮਰਾਹ ਕੁੰਨ ਲੋਕ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਲੈ ਰਹੇ ਨੇ, ਕਿਸ ਤਰ੍ਹਾਂ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਉਹ ਬਿਲਕੁਲ ਸਿੱਟੀ ਉਡਾਈ ਜਾ ਰਹੀ ਹੈ। ਸੋ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਖਾਸ ਤੌਰ ਤੇ ਸਾਂਝੀਆਂ ਕਰਨੀਆਂ ਨੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੀ ਹੋ ਕਿਸ ਤਰ੍ਹਾਂ ਕੇਜਰੀਵਾਲ ਦਾ ਜਿਹੜਾ ਮਸਲਾ ਹੈ ਉਹ ਚੱਲ ਰਿਹਾ ਹੈ। ਆਖਰਕਾਰ ਇਸ ਮਸਲੇ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਨੇ ਤੇ ਕਹਿੰਦੇ ਨੇ ਭਗਵੰਤ ਮਾਨ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਤਿੰਨ ਚੀਜ਼ਾਂ ਭੇਜੀਆਂ ਨੇ। ਉਹ ਚੀਜ਼ਾਂ ਬਾਰੇ ਪਹਿਲਾਂ ਤਾਂ ਸੁਣ ਲਿਓ ਜੀ। ਤਿੰਨ ਕਿਤਾਬਾਂ ਲਿਜਾਣ ਦੀ ਮਨਜ਼ੂਰੀ ਮਿਲੀ ਹੈ, ਭਗਵਤ ਗੀਤਾ, ਰਮਾਇਣ ਤੇ how how prime minister decide. ਇਹ ਕੇਜਰੀਵਾਲ ਅੰਦਰ ਪੜ੍ਹ ਸਕਣਗੇ। ਹਾਲਾਂਕਿ ਇਹਨਾਂ ਤਿੰਨ ਚੀਜ਼ਾਂ ਨੂੰ ਸਾਡੇ ਲੋਕਾਂ ਨੇ, ਸਾਡੀ ਜਨਤਾ ਨੇ ਪਤਾ ਨਹੀਂ ਕੀ ਹਊਆ ਬਣਾ ਕੇ ਪੇਸ਼ ਕੀਤਾ ਹੋਇਆ ਵੀ ਪਤਾ ਨਹੀਂ ਇਹੋ ਜਿਹੀ ਕਿਹੜੀ ਚੀਜ਼ ਅੰਦਰ ਲਿਜਾਣ ਦੀ ਇਜਾਜ਼ਤ ਮਿਲ ਗਈ, ਪਤਾ ਨਹੀਂ ਕੋਈ ਕੀ ਉਹ ਅੰਦਰ ਲੈ ਕੇ ਗਏ ਨੇ, ਕੀ ਸੈੱਲ ਫੋਨ ਲਿਜਾਣ ਦੀ ਇਜਾਜ਼ਤ ਮਿਲ ਗਈ ਜੀ, ਲੈਪਟਾਪ ਜਾਂ ਇਹੋ ਜਿਹਾ, ਪਤਾ ਨਹੀਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਸਾਡੇ ਲੋਕਾਂ ਦੇ ਵਿੱਚ ਫਿਰ ਤਣਾਅ ਪੂਰਨ ਹੋ ਗਿਆ, ਤਣਾਅ ਬਣ ਗਿਆ ਵੀ ਉਹਨਾਂ ਨੂੰ ਅੰਦਰ ਲਿਜਾਣ ਦੀ ਇਜਾਜ਼ਤ ਹੈ ਮੋਬਾਇਲ ਫੋਨ, ਲੈਪਟਾਪ ਵਗੈਰਾ, ਤੇ ਸਾਨੂੰ ਕਿਉਂ ਨਹੀਂ, ਫਿਰ ਅੰਦਰ ਬੈਠੇ ਕੈਦੀਆਂ ਨੂੰ ਕਿਉਂ ਨਹੀਂ। ਇਹ ਬਹੁਤ ਸਾਰੇ ਭੜਕਾਊ ਲੋਕ ਹੁੰਦੇ ਨੇ ਜਿਹੜੇ ਇੱਦਾਂ ਦੀਆਂ ਗੱਲਾਂ ਕਰਕੇ ਪਾਸੇ ਹੋ ਜਾਂਦੇ ਨੇ। ਉਹਦੇ ਲਈ ਫਿਰ ਪ੍ਰਸ਼ਾਸਨ ਨੂੰ ਕਰੜਾ ਹੋਣਾ ਪੈਂਦਾ ਤੇ ਦੱਸਣਾ ਪੈਂਦਾ ਵੀ ਭਾਈ ਆਹ ਚੀਜ਼ਾਂ ਨਹੀਂ, ਆਹ ਚੀਜ਼ਾਂ। ਕੁਝ ਜਿਹੜੇ ਸਾਊ ਪੱਤਰਕਾਰ ਆ, ਜਿਹੜੇ ਆਪਣੇ ਆਪ ਨੂੰ ਲੋਕਤੰਤਰ ਦਾ ਥੰਮ੍ਹ ਮੰਨਦੇ ਨੇ, ਤੇ ਉਹ ਫਿਰ ਸੱਚਾਈ ਨੂੰ ਸਾਹਮਣੇ ਲੈ ਕੇ ਆਉਂਦੇ ਨੇ ਵੀ ਭਾਈ ਇਹੋ ਜਿਹੀ ਕੋਈ ਚੀਜ਼ ਨਹੀਂ, ਆਹ ਚੀਜ਼ ਸੀ, ਆਹ ਸੱਚਾਈ ਹੈ ਵੀ ਆਹ ਚੀਜ਼ਾਂ ਉਹ ਅੰਦਰ ਲੈ ਕੇ ਜਾਣਗੇ, ਹੋਰ ਕੁਝ ਨਾ ਤੁਸੀਂ ਹੋਰ ਨਾ ਸਮਝੋ। ਹਾਲਾਂਕਿ ਭਗਵਤ ਗੀਤਾ ਅੰਦਰ ਲੈ ਕੇ ਗਏ ਨੇ, ਵਧੀਆ ਗੱਲ ਹੈ ਜੀ, ਪੜ੍ਹਨਗੇ, ਰਮਾਇਣ ਅੰਦਰ ਪੜ੍ਹਨਗੇ, ਭਗਵਤ ਗੀਤਾ ਦਾ ਪਾਠ ਕਰਨਗੇ। ਤੇ ਇੱਕ ਬੁੱਕ ਹੈ ਜੀ ਜਿਹੜੀ ਪੜ੍ਹਨ ਨੂੰ ਲੈ ਕੇ ਗਏ ਨੇ ਅੰਦਰ ਉਹ, ਤੇ ਠੀਕ ਹੈ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਪੜ੍ਹਨ ਵਾਸਤੇ ਲੈ ਗਏ। ਸੋ ਆਖਰ ਕੁਝ ਇਹਨਾਂ ਚੀਜ਼ਾਂ ਦਾ ਵੱਡਾ ਕੋਈ ਰੋਲ ਨਹੀਂ ਹੈਗਾ। ਸਾਡੇ ਲੋਕਾਂ ਨੂੰ ਵੈਸੇ ਹੀ ਪਤਾ ਨਹੀਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਨੂੰ ਪ੍ਰਚਾਰਨ ਦੀ ਲੋੜ ਆ, ਐਡੀ ਕੋਈ ਖਾਸ ਗੱਲ ਨਹੀਂ ਹੈਗੀ। ਇਹਨਾਂ ਚੀਜ਼ਾਂ ਨੂੰ ਇੱਥੇ ਹੀ ਬੰਦ ਕਰੀਏ, ਕੋਈ ਖਾਸ ਵੱਡੀ ਗੱਲ ਨਹੀਂ ਹੈਗੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।